ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਾਈ ਦੇਸੋ ਜੱਟੀ ਨੂੰ ਸੱਤ ਪੁੱਤਰਾਂ ਦਾ ਵਰ ਮਿਲਣਾ। ਇੱਕ ਦਿਨ ਗੁਰੂ ਜੀ ਦੀਵਾਨ ਲਗਾ ਕੇ ਬੈਠੇ ਹੋਏ ਸਨ ਕਿ ਇੱਕ ਜੱਟੀ ਨੇ ਆਣ ਕੇ ਸਨਮੁਖ ਹੋ ਕੇ ਕਿਹਾ, ਗੁਰੂ ਜੀ, ਮੈਂ ਪੱਟੀ ਨਗਰ ਤੋਂ ਆਈ ਹਾਂ। ਮੈਂ ਬਹੁਤ ਪੀਰ ਫਕੀਰ ਮਨਾਏ ਹਨ, ਪਰ ਮੇਰੇ ਘਰ ਪੁੱਤਰ ਨਹੀਂ ਹੋਇਆ। ਆਪ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਗੁਰੂ ਜੀ ਨੇ ਅੰਤਰ ਧਿਆਨ ਹੋ ਕੇ ਕਿਹਾ, ਮਾਈ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਹੈ। ਇਹ ਵਚਨ ਸੁਣ ਕੇ ਮਾਈ ਨਿਰਾਸ਼ ਹੋ ਕੇ ਬੈਠ ਗਈ ਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਸਬੱਬ ਨਾਲ ਭਾਈ ਗੁਰਦਾਸ ਜੀ ਨੇ ਮਾਈ ਨੂੰ ਰੋਂਦੇ ਵੇਖ ਕੇ ਪੁੱਛਿਆ, ਮਾਈ, ਰੋਂਦੀ ਕਿਉਂ ਹੈ? ਇਸ ਪਰ ਮਾਈ ਨੇ ਦੱਸਿਆ ਕਿ ਮੈਂ ਗੁਰੂ ਜੀ ਪਾਸ ਪੁੱਤਰ ਦਾ ਵਰ ਲੈਣ ਗਈ ਸੀ, ਪਰ ਗੁਰੂ ਜੀ ਨੇ ਕਿਹਾ ਹੈ ਕਿ ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ। ਭਾਈ ਜੀ ਨੇ ਉਸ ਦੀ ਗੱਲ ਸੁਣ ਕੇ ਆਖਿਆ, ਹੁਣ ਤੂੰ ਕਲਮ ਦੁਆਤ ਲੈ ਕੇ ਗੁਰੂ ਜੀ ਪਾਸ ਪੁੱਤਰ ਦੀ ਦਾਤ ਲੈਣ ਵਾਸਤੇ ਜਾ। ਜਦ ਗੁਰੂ ਜੀ ਕਹਿਣ ਕਿ ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ, ਤਾਂ ਕਲਮ ਦੁਆਤ ਅੱਗੇ ਕਰਕੇ ਕਹੀਂ ਕਿ ਇੱਥੇ ਉੱਥੇ ਆਪ ਹੀ ਲਿਖਣ ਵਾਲੇ ਹੋ। ਜੇਕਰ ਉੱਥੇ ਮੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ, ਤਾਂ ਆਪ ਕਿਰਪਾ ਕਰਕੇ ਇੱਥੇ ਲਿਖ ਦਿਓ। ਦੂਸਰੇ ਦਿਨ ਜਦ ਗੁਰੂ ਜੀ ਘੋੜੇ ਉੱਤੇ ਸਵਾਰ ਹੋ ਕੇ ਸ਼ਿਕਾਰ ਜਾਣ ਵਾਸਤੇ ਤਿਆਰ ਹੋਏ, ਤਾਂ ਮਾਈ ਦੇਸਾਂ ਨੇ ਕਾਹਲੀ-ਕਾਹਲੀ ਪਾਸ ਜਾ ਕੇ ਕਿਹਾ, ਮਹਾਰਾਜ, ਮੈਂ ਦੂਰ ਤੋਂ ਪੁੱਤਰ ਦੀ ਆਸ ਧਾਰ ਕੇ ਆਪ ਜੀ ਪਾਸ ਆਈ ਹਾਂ। ਕਿਰਪਾ ਕਰਕੇ ਮੇਰੀ ਆਸਾ ਪੂਰਨ ਕਰੋ, ਆਪ ਸਮਰੱਥ ਹੋ। ਗੁਰੂ ਜੀ ਨੇ ਹੱਸ ਕੇ ਕਿਹਾ, ਮਾਈ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ। ਤਦ ਦੇਸਾਂ ਨੇ ਝੱਟ ਹੀ ਕਲਮ ਦੁਆਤ ਅੱਗੇ ਕਰਕੇ ਆਖਿਆ, ਮਹਾਰਾਜ, ਇੱਥੇ ਉੱਥੇ ਆਪ ਜੀ ਲਿਖਣਹਾਰ ਹੋ। ਸੋ ਜੇਕਰ ਆਪ ਜੀ ਨੇ ਉੱਥੇ ਨਹੀਂ ਲਿਖਿਆ, ਤਾਂ ਕਿਰਪਾ ਕਰਕੇ ਹੁਣ ਇੱਥੇ ਲਿਖ ਦਿਓ। ਮਾਈ ਦੀ ਇਹ ਉਕਤੀ ਜੁਗਤੀ ਸੁਣ ਕੇ ਗੁਰੂ ਜੀ ਨੇ ਹੱਸ ਕੇ ਬਚਨ ਕੀਤਾ, ਤੇਰੇ ਘਰ ਪੁੱਤਰ ਹੋਵੇਗਾ। ਇਹ ਵਾਕ ਸੁਣ ਕੇ ਦੇਸਾਂ ਨੇ ਕਿਹਾ, ਸੱਚੇ ਪਾਤਸ਼ਾਹ, ਜੇ ਮੇਰੇ ਹੱਥ ਉੱਤੇ ਇਹ ਬਚਨ ਲਿਖ ਦਿਓ ਤਾਂ ਮੇਰੇ ਮਨ ਨੂੰ ਸ਼ਾਂਤੀ ਹੋਵੇਗੀ। ਜਦ ਗੁਰੂ ਜੀ ਨੇ ਕਲਮ ਫੜ ਕੇ ਮਾਈ ਦੇ ਹੱਥ ਉੱਤੇ ਲਿਖਣ ਲੱਗੇ, ਤਾਂ ਘੋੜੇ ਦੇ ਪੈਰ ਹਿਲਾਉਣ ਨਾਲ ਏਕੇ ਦੀ ਥਾਂ ਸਾਤਾ ਲਿਖਿਆ ਸਾਤਾ ਲਿਖਿਆ ਗਿਆ। ਸਾਤਾ ਅੰਕ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਤੂੰ ਇੱਕ ਪੁੱਤਰ ਵਾਸਤੇ ਆਈ ਸੀ, ਪਰ ਮੱਲੋ ਮੱਲੀ ਸੱਤ ਲਿਖੇ ਗਏ ਹਨ। ਹੁਣ ਤੇਰੇ ਘਰ ਸੱਤ ਪੁੱਤਰ ਹੋਣਗੇ। ਦੇਸਾਂ ਬੜੀ ਪ੍ਰਸੰਨ ਹੋ ਕੇ ਗੁਰੂ ਜੀ ਦੀ ਉਸਤਤੀ ਕਰਦੀ ਹੋਈ ਘਰ ਆ ਗਈ। ਗੁਰੂ ਜੀ ਸ਼ਿਕਾਰ ਖੇਡਦੇ ਹੋਏ ਰਾਵੀ ਦਰਿਆ ਦੇ ਕਿਨਾਰੇ ਜਾ ਬੈਠੇ। ਉੱਥੇ ਆਪ ਜੀ ਪਾਸ ਇੱਕ ਆਦਮੀ ਨੇ ਆਣ ਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ, ਮਹਾਰਾਜ, ਇੱਥੇ ਨੇੜੇ ਹੀ ਨਗਰ ਦੇ ਵਾਸੀ ਦੁਸ਼ਟ ਲੋਕ ਗਊ ਹੱਤਿਆ ਕਰਦੇ ਹਨ। ਜਿਹੜਾ ਕੋਈ ਉਹਨਾਂ ਨੂੰ ਇਸ ਕੰਮ ਤੋਂ ਵਰਜਦਾ ਹੈ, ਉਸ ਨੂੰ ਮਾਰਦੇ ਅਤੇ ਬਹੁਤ ਗਾਲੀਆਂ ਦਿੰਦੇ ਹਨ। ਉਸ ਦੀ ਪੁਕਾਰ ਸੁਣ ਕੇ ਗੁਰੂ ਜੀ ਨੇ ਉਸ ਦੇ ਨਾਲ ਜਾ ਕੇ ਗਊ ਵੱਧ ਕਰਨ ਵਾਲੇ ਬੁੱਚੜ ਦਾ ਸਿਰ ਵੱਢ ਦਿੱਤਾ ਤੇ ਉਸ ਦੇ ਸਾਥੀ ਨੂੰ ਸਖਤ ਸਜ਼ਾਵਾਂ ਦਿੱਤੀਆਂ। ਇਸ ਤਰ੍ਹਾਂ ਗੁਰੂ ਜੀ ਨੇ ਗਊ ਘਾਤਕਾਂ ਨੂੰ ਦੰਡ ਦੇ ਕੇ ਗਊ ਰੱਖਿਆ ਕੀਤੀ। ਗਊ ਘਾਤਕ ਦੁਸ਼ਟਾਂ ਨੂੰ ਦੰਡ ਦੇ ਕੇ ਗੁਰੂ ਜੀ ਭਾਈ ਭਾਨੇ ਪਾਸ ਆ ਗਏ। ਭਾਈ ਭਾਨੇ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਤੇ ਸੇਵਾ ਕੀਤੀ। ਉੱਥੋਂ ਦੂਸਰੇ ਦਿਨ ਗੁਰੂ ਜੀ ਭਾਈ ਭਾਨੇ ਨੂੰ ਨਾਲ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਸਥਾਨ ਕਰਤਾਰਪੁਰ ਦੇ ਦਰਸ਼ਨ ਕਰਨ ਗਏ। ਕਰਤਾਰਪੁਰ ਪਹੁੰਚ ਕੇ ਗੁਰੂ ਜੀ ਨੇ ਗੁਰੂ ਅਸਥਾਨ ਨੂੰ ਨਮਸਕਾਰਾਂ ਕਰਕੇ ਚਾਰ ਪਰਕਰਮਾ ਕੀਤੀਆਂ ਅਤੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਸਭ ਨੂੰ ਵਰਤਾਈ। ਇਸ ਉਪਰੰਤ ਆਪ ਜੀ ਸਭ ਸਿੱਖ ਸੰਗਤਾਂ ਨਾਲ ਰਾਵੀ ਪਾਰ ਕਰਕੇ ਦੁਹੇਰੇ ਸਾਹਿਬ ਆਏ। ਗੁਰੂ ਅਸਥਾਨ ਨੂੰ ਨਮਸਕਾਰ ਕਰਕੇ ਪਰਕਰਮਾ ਕੀਤੀਆਂ ਤੇ ਫਿਰ ਵਿਸ਼ਰਾਮ ਕਰਨ ਵਾਸਤੇ ਬੈਠ ਗਏ। ਬਾਬਾ ਲਖਮੀ ਦਾਸ ਜੀ ਦੇ ਸਪੁੱਤਰ ਸ਼੍ਰੀ ਧਰਮ ਚੰਦ ਜੀ ਨੇ ਆਪ ਜੀ ਦਾ ਆਉਣਾ ਸੁਣਿਆ ਤਾਂ ਉਹ ਵੀ ਆਪਣੇ ਦੋਹਾਂ ਪੁੱਤਰਾਂ ਅਤੇ ਇਸਤਰੀ ਪਰਿਵਾਰ ਨੂੰ ਲੈ ਕੇ ਦਰਸ਼ਨ ਕਰਨ ਆਏ। ਗੁਰੂ ਜੀ ਨੇ ਇੱਕ ਹਜ਼ਾਰ ਰੁਪਇਆ ਦੇਹੁਰੇ ਨੂੰ ਭੇਟਾ ਕੀਤਾ ਅਤੇ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਉਪਰੰਤ ਆਪ ਜੀ ਨੇ ਬਾਬਾ ਧਰਮ ਚੰਦ ਜੀ ਦੇ ਦੋਹਾਂ ਪੁੱਤਰਾਂ ਮਾਣਕ ਚੰਦ ਅਤੇ ਮਿਹਰ ਚੰਦ ਨੂੰ ਸੋਨੇ ਦੇ ਕੜੇ ਪਹਿਨਾਏ। ਬਾਬਾ ਧਰਮ ਚੰਦ ਜੀ ਨੇ ਗੁਰੂ ਜੀ ਦਾ ਡੇਰਾ ਕਰਵਾ ਕੇ ਯਥਾ ਸ਼ਕਤ ਸੇਵਾ ਕਰਵਾਈ। ਰਾਤ ਵਿਸ਼ਰਾਮ ਕਰਕੇ ਦੂਸਰੇ ਦਿਨ ਸਵੇਰੇ ਗੁਰੂ ਜੀ ਬਾਬਾ ਸ਼੍ਰੀ ਚੰਦ ਜੀ ਦੇ ਤਪ ਸਥਾਨ ਟਾਹਲੀ ਸਾਹਿਬ ਜੀ ਦੇ ਦਰਸ਼ਨ ਕਰਨ ਗਏ। ਬਾਬਾ ਜੀ ਨੂੰ ਨਮਸਕਾਰ ਕਰਕੇ ਆਪ ਜੀ ਬਾਬਾ ਜੀ ਪਾਸ ਬੈਠ ਗਏ। ਬਾਬਾ ਜੀ ਨੇ ਕੁਸ਼ਲ ਆਨੰਦ ਪੁੱਛ ਕੇ ਹੋਰ ਬਚਨ ਬਿਲਾਸ ਕੀਤੇ। ਕੁਝ ਸਮਾਂ ਗੁਰੂ ਜੀ ਬਾਬਾ ਜੀ ਪਾਸ ਬੈਠੇ ਅਤੇ ਫਿਰ ਆਗਿਆ ਲੈ ਕੇ ਧਰਮ ਚੰਦ ਆਪਣੇ ਡੇਰੇ ਆ ਗਏ। ਤਿੰਨ ਰਾਤਾਂ ਧਰਮ ਚੰਦ ਪਾਸ ਡੇਰਾ ਕਰਕੇ ਗੁਰੂ ਜੀ ਰਾਮਦਾਸ ਆ ਗਏ ਅਤੇ ਭਾਈ ਭਾਨੇ ਪਾਸ ਕੁਝ ਦਿਨ ਠਹਿਰ ਕੇ ਵਿਸ਼ਰਾਮ ਕੀਤਾ। ਜਦ ਦੀਵਾਲੀ ਨੇੜੇ ਆ ਗਈ ਤਾਂ ਭਾਈ ਗੁਰਦਾਸ ਜੀ ਅਤੇ ਬਿਧੀ ਚੰਦ ਆਦਿ ਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਦੀਵਾਲੀ ਦਾ ਮੇਲਾ ਕਰਨ ਵਾਸਤੇ ਅੰਮ੍ਰਿਤਸਰ ਆ ਗਏ। ਗੁਰੂ ਜੀ ਦਾ ਆਉਣਾ ਸੁਣ ਕੇ ਸ਼ਹਿਰ ਦੇ ਲੋਕ ਆਪ ਜੀ ਦੇ ਦਰਸ਼ਨ ਕਰਨ ਆਏ। ਗੁਰੂ ਜੀ ਨੇ ਹਰਿਮੰਦਰ ਸਾਹਿਬ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਤੇ ਅਕਾਲ ਬੁੰਗੇ ਉੱਤੇ ਦੀਵਾਨ ਸਜਾਇਆ। ਦੂਸਰੇ ਦਿਨ ਗੁਰੂ ਜੀ ਨੇ ਇੱਕ ਸਿੱਖ ਨੂੰ ਗੋਇੰਦਵਾਲ ਭੇਜਿਆ ਕਿ ਉੱਥੋਂ ਮਾਤਾ ਸਾਹਿਬ ਅਤੇ ਸਾਹਿਬਜ਼ਾਦਿਆਂ ਨੂੰ ਲੈ ਆਓ ਅਤੇ ਇੱਕ ਸਿੱਖ ਨੂੰ ਪੈਂਦੇ ਖਾਂ ਨੂੰ ਲਿਆਉਣ ਵਾਸਤੇ ਕਰਤਾਰਪੁਰ ਭੇਜ ਦਿੱਤਾ। ਗੋਇੰਦਵਾਲ ਤੋਂ ਗੁਰੂ ਜੀ ਦੇ ਪਰਿਵਾਰ ਨਾਲ ਬਾਬਾ ਸੁੰਦਰ ਦਾਸ ਵੀ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਦੀਵਾਲੀ ਦੇ ਨੇੜੇ ਹੋਣ ਕਰਕੇ ਪੈਂਦੇ ਖਾਂ ਵੀ ਸਿੱਖ ਦੇ ਨਾਲ ਹੀ ਅੰਮ੍ਰਿਤਸਰ ਪਹੁੰਚ ਗਿਆ। ਪੈਂਦੇ ਖਾਂ ਨੇ ਜਦ ਸੂਬਾ ਜਲੰਧਰ ਦੇ ਨਾਲ ਰੋਹੇਲੇ ਪਿੰਡ ਦੇ ਯੁੱਧ ਦਾ ਹਾਲ ਅਤੇ ਸਿੱਖ ਯੋਧਿਆਂ ਦੇ ਸੂਰਮਗਤੀ ਦੇ ਹਾਲ ਸੁਣੇ ਤਾਂ ਜਿਹੜਾ ਉਸ ਨੂੰ ਇਹ ਹੰਕਾਰ ਸੀ ਕਿ ਉਸ ਤੋਂ ਬਿਨਾਂ ਗੁਰੂ ਜੀ ਪਾਸ ਕੋਈ ਹੋਰ ਸੂਰਮਾ ਨਹੀਂ ਹੈ ਜਿਹੜਾ ਦੁਸ਼ਮਣਾਂ ਦੇ ਦੰਦ ਖੱਟੇ ਕਰ ਸਕੇ, ਉਹ ਦੂਰ ਹੋ ਗਿਆ। ਦੀਵਾਲੀ ਦੇ ਮੇਲੇ ਉੱਤੇ ਬਹੁਤ ਸਿੱਖ ਸੰਗਤਾਂ ਦੂਰ-ਦੂਰ ਤੋਂ ਆਈਆਂ। ਗੁਰੂ ਜੀ ਵੱਲੋਂ ਲੰਗਰ ਦਾ ਬਹੁਤ ਖੁੱਲ੍ਹਾ ਪ੍ਰਬੰਧ ਕੀਤਾ ਗਿਆ। ਸਿੱਖਾਂ ਨੇ ਸ਼ਰਧਾ ਤੇ ਪ੍ਰੇਮ ਨਾਲ ਗੁਰੂ ਜੀ ਨੂੰ ਭੇਟਾ ਅਰਪਣ ਕੀਤੀਆਂ ਅਤੇ ਗੁਰੂ ਜੀ ਨੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਅਤੇ ਮੁਕਤ ਜੁਗਤ ਦੇ ਵਰ ਦੇ ਕੇ ਨਿਹਾਲ ਕੀਤਾ। ਚਾਰ ਪੰਜ ਦਿਨ ਮੇਲੇ ਦੀਆਂ ਬਹੁਤ ਰੌਣਕਾਂ ਹੋਈਆਂ। ਉਪਰੰਤ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਸੰਗਤਾਂ ਘਰ ਨੂੰ ਆ ਗਈਆਂ। ਇੱਕ ਦਿਨ ਦੀਵਾਲੀ ਦੇ ਮੇਲੇ ਉਪਰੰਤ ਗੁਰੂ ਜੀ ਦਾ ਦੀਵਾਨ ਲੱਗਾ ਹੋਇਆ ਸੀ ਕਿ ਪੈਂਦੇ ਖਾਂ ਦੇ ਘਰੋਂ ਪਿੰਡ ਮੀਰ ਤੋਂ ਇੱਕ ਆਦਮੀ ਨੇ ਆਣ ਕੇ ਦੱਸਿਆ ਕਿ ਪੈਂਦੇ ਖਾਂ ਦੇ ਘਰ ਲੜਕੀ ਪੈਦਾ ਹੋਈ ਹੈ। ਇਹ ਖ਼ਬਰ ਸੁਣ ਕੇ ਗੁਰੂ ਜੀ ਨੇ ਪੈਂਦੇ ਖਾਂ ਨੂੰ ਕਿਹਾ, ਜਾਓ, ਘਰ ਜਾ ਕੇ ਆਪਣੀ ਸੰਤਾਨ ਦੀ ਪਾਲਣਾ ਕਰੋ। ਗੁਰੂ ਜੀ ਦਾ ਇਹ ਬਚਨ ਸੁਣ ਕੇ ਪੈਂਦੇ ਖਾਂ ਆਪਣੇ ਪਰਿਵਾਰ ਪਾਸ ਘਰ ਚਲਿਆ ਗਿਆ। ਪੈਂਦੇ ਖਾਂ ਦੇ ਚਲੇ ਜਾਣ ਪਿੱਛੋਂ ਭਾਈ ਜੇਠੇ ਨੇ ਗੁਰੂ ਜੀ ਨੂੰ ਪੁੱਛਿਆ, ਮਹਾਰਾਜ, ਪੈਂਦੇ ਖਾਂ ਦੇ ਘਰ ਕੰਨਿਆ ਹੋਈ ਹੈ, ਆਪ ਇਹ ਸੁਣ ਕੇ ਹੱਸੇ ਕਿਉਂ ਹੋ? ਇਸ ਦਾ ਕੀ ਕਾਰਨ ਹੈ? ਗੁਰੂ ਜੀ ਨੇ ਕਿਹਾ, ਇਸ ਦੇ ਘਰ ਜੋ ਲੜਕੀ ਜੰਮੀ ਹੈ, ਇਸ ਇਹ ਜੰਗ ਦਾ ਕਾਰਨ ਬਣ ਕੇ ਇਹਨਾਂ ਤੁਰਕਾਂ ਦਾ ਨਾਸ਼ ਕਰੇਗੀ। ਅਸੀਂ ਇਸ ਦੇ ਭਵਿੱਖਤ ਨੂੰ ਵੇਖ ਕੇ ਹੱਸੇ ਹਾਂ। ਗੁਰੂ ਜੀ ਦਾ ਬਚਨ ਸੁਣ ਕੇ ਭਾਈ ਜੇਠਾ ਅਚਰਜ ਰਹਿ ਗਿਆ ਅਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਬੈਠ ਗਿਆ। ਇਸ ਤਰ੍ਹਾਂ ਹੀ ਜਦ ਕੁਝ ਸਾਲ ਸੁੱਖ ਆਨੰਦ ਨਾਲ ਬੀਤ ਗਏ ਤਾਂ ਇੱਕ ਦਿਨ ਮਾਤਾ ਦਮੋਦਰੀ ਜੀ ਗੁਰੂ ਕੇ ਮਹਿਲਾਂ ਨੇ ਬੇਨਤੀ ਕੀਤੀ, ਮਹਾਰਾਜ, ਆਪਣੇ ਪੁੱਤਰ ਗੁਰਦਿੱਤਾ ਜੀ ਦੇ ਘਰ ਪੁੱਤਰ ਦੀ ਦਾਤ ਬਖਸ਼ੋ, ਮੇਰਾ ਬੜਾ ਚਿੱਤ ਚਾਹੁੰਦਾ ਹੈ ਕਿ ਮੈਂ ਆਪਣੇ ਪੋਤਰੇ ਵੇਖਾਂ ਤੇ ਖਿਡਾਵਾਂ। ਗੁਰੂ ਜੀ ਨੇ ਪ੍ਰਸੰਨ ਹੋ ਕੇ ਵਚਨ ਕੀਤਾ ਕਿ ਤੇਰੇ ਘਰ ਦੋ ਪੋਤਰੇ ਹੋਣਗੇ। ਗੁਰੂ ਜੀ ਦਾ ਇਹ ਅਟੱਲ ਵਚਨ ਬਦੀ ਵੇਲ ਵਹੋ ਪੀੜ੍ਹੀ ਚਾਲੀ ਜ਼ਰੂਰ ਪੂਰਾ ਹੋਵੇਗਾ। ਛੇਤੀ ਹੀ ਇੱਕ ਦਿਨ ਗੁਰੂ ਜੀ ਨੇ ਸ੍ਰੀ ਗੁਰਦਿੱਤਾ ਜੀ ਆਪਣੇ ਵੱਡੇ ਸਪੁੱਤਰ ਨੂੰ ਆਗਿਆ ਕੀਤੀ ਕਿ ਤੁਸੀਂ ਕਰਤਾਰਪੁਰ ਚਲੇ ਜਾਓ ਅਤੇ ਪਰਿਵਾਰ ਸਹਿਤ ਉੱਥੇ ਜਾ ਕੇ ਨਿਵਾਸ ਕਰੋ। ਸ੍ਰੀ ਗੁਰਦਿੱਤਾ ਜੀ ਆਪਣੇ ਪਿਤਾ ਗੁਰੂ ਜੀ ਦਾ ਹੁਕਮ ਮੰਨ ਕੇ ਆਪਣੀ ਇਸਤਰੀ ਸਹਿਤ ਕਰਤਾਰਪੁਰ ਚਲੇ ਗਏ। ਵਿਸਾਖੀ ਦੇ ਮੇਲੇ ਉੱਤੇ ਬਹੁਤ ਸੰਗਤਾਂ ਆਈਆਂ ਤੇ ਬਹੁਤ ਚੜ੍ਹਾਵਾ ਚੜ੍ਹਿਆ। ਸ੍ਰੀ ਗੁਰਦਿੱਤਾ ਜੀ ਨੇ ਸਿੱਖੀ ਦਾ ਬਹੁਤ ਪ੍ਰਚਾਰ ਕਰਕੇ ਸਿੱਖ ਸੇਵਕਾਂ ਨੂੰ ਨਿਹਾਲ ਕੀਤਾ ਤੇ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਦੇ ਬਚਨ ਕੀਤੇ। ਇਹਨਾਂ ਦੇ ਬਚਨਾਂ ਉੱਤੇ ਲੋਕਾਂ ਨੂੰ ਬਹੁਤ ਸ਼ਰਧਾ ਤੇ ਭਰੋਸਾ ਸੀ। ਆਪ ਜੀ ਜੋ ਬਚਨ ਕਰਦੇ ਸਨ, ਉਹ ਪੂਰਾ ਹੋ ਜਾਂਦਾ ਸੀ। ਮਾਘ ਸੁਦੀ ਤਰੋਸ ਦੀ ਸੰਮਤ ਸੋਲਾਂ ਸੌ ਤਰਾਸੀ ਬਿਕਰਮੀ ਸ਼ਨੀਵਾਰ ਵਾਲੇ ਦਿਨ ਸ੍ਰੀ ਗੁਰਦਿੱਤਾ ਜੀ ਦੇ ਘਰ ਸ਼੍ਰੀਮਤੀ ਨੱਤੀ ਜੀ ਦੇ ਗਰਭ ਤੋਂ ਪੁੱਤਰ ਦਾ ਜਨਮ ਹੋਇਆ। ਸਾਰੇ ਪਰਿਵਾਰ ਵਿੱਚ ਬਹੁਤ ਆਨੰਦ ਮੰਗਲਾਚਾਰ ਹੋਏ ਤੇ ਖੁਸ਼ੀਆਂ ਮਨਾਈਆਂ ਗਈਆਂ। ਜਦ ਇਹ ਸ਼ੁਭ ਖ਼ਬਰ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸੁਣੀ ਤਾਂ ਆਪ ਜੀ ਨੇ ਮੰਗਤ ਜਨਾਂ ਨੂੰ ਬਹੁਤ ਧਨ ਵੰਡਿਆ ਅਤੇ ਹਰਿਮੰਦਰ ਸਾਹਿਬ ਨਮਸਕਾਰ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਮਾਤਾ ਜੀ ਨੇ ਬਹੁਤ ਖੁਸ਼ੀ ਮਨਾਈ।